ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਵਿੱਚ ਬਹੁਤੇ ਲੋਕ ਆਉਂਦੇ ਨੇ ਜਿਹੜੇ ਆਪਣੀ ਤੇ ਪਰਿਵਾਰ ਦੀ ਸੇਵਾ ਵਿੱਚ ਯਕੀਨ ਰੱਖਦੇ ਨੇ। ਕੁਝ ਐਸੇ ਵੀ ਆਉਂਦੇ ਨੇ ਜਿਹੜੇ ਇਕੱਲੇ ਆਪਣੀ ਸੇਵਾ ਵਿੱਚ ਹੀ ਯਕੀਨ ਰੱਖਦੇ ਨੇ। ਕੁਝ ਐਸੇ ਹੁੰਦੇ ਨੇ ਜਿਹੜੇ ਆਪ ਦੀ ਸੇਵਾ ਵੀ ਨਹੀਂ ਕਰ ਸਕਦੇ, ਨਾ ਪਰਿਵਾਰ ਦੀ ਨਾ ਆਪ ਦੀ, ਉਹ ਕਿਸੇ ਸੇਵਾ ਵਿੱਚ ਯਕੀਨ ਨਹੀਂ ਰੱਖਦੇ। ਪਰੰਤੂ ਪਰਮਾਤਮਾ ਦੀ ਕਿਰਪਾ ਨਾਲ, ਅਕਾਲ ਪੁਰਖ ਦੀ ਮਿਹਰ ਨਾਲ ਸਿਰਫ 1% ਨੂੰ ਇਹ ਵਰ ਮਿਲਿਆ ਕਿ ਉਹ ਮਨੁੱਖਤਾ ਦੀ ਸੇਵਾ ਲਈ ਕੰਮ ਕਰਨ। ਜੇ ਭਗਵਤ ਗੀਤਾ ਦੇ 18ਵੇਂ ਅਧਿਆਏ ਨੂੰ ਪੜ੍ਹਿਆ ਜਾਵੇ ਤਾਂ ਸਪਸ਼ਟ ਸ਼ਬਦਾਂ ਵਿੱਚ ਭਗਵਾਨ ਕ੍ਰਿਸ਼ਨ ਇਹ ਫਰਮਾਉਂਦੇ ਨੇ ਕਿ ਜਿਨ੍ਹਾਂ ਨੂੰ ਸਮਾਜ ਸੇਵਾ ਦਾ ਫੁਰਨਾ ਆਉਂਦਾ ਹੈ, ਉਹ ਸਿੱਧਾ ਅਕਾਲ ਪੁਰਖ ਤੇ ਪਰਮਾਤਮਾ ਨੇ ਦਿੱਤਾ ਹੁੰਦਾ ਹੈ, ਉਹ ਫੁਰਨਾ ਉਸ ਨੂੰ ਆਪ ਨਹੀਂ ਆਉਂਦਾ। 18ਵੇਂ ਅਧਿਆਏ ਦੇ ਵਿੱਚ ਉਹਨਾਂ ਨੇ ਇਹ ਗੱਲ ਲਿਖੀ ਹੈ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ। ਮੈਂ ਸੰਸਕ੍ਰਿਤ ਤੋਂ ਸਾਰੀਆਂ ਭਾਸ਼ਾਵਾਂ ਦੇ ਵਿੱਚੋਂ ਲੱਥਾ ਦੇਖਿਆ, ਉਸ ਦਾ ਇੱਕੋ ਹੀ ਲੱਥਾ ਆਉਂਦਾ ਹੈ ਤੇ ਦੋ ਅਲੱਥੇ ਨਹੀਂ ਹਨ ਜਿਹੜੀ ਉਹ ਸੰਸਕ੍ਰਿਤ ਵਿੱਚ ਲਿਖੀ ਹੋਈ। ਸੋ ਮੇਰੇ ਬੜੇ ਮਿੱਤਰ ਸਨ ਬਾਬੂ ਤੀਰਥ ਦਾਸ ਸਦਵਾਨੀ, ਜਿਹੜੇ ਵਿਵੇਕ ਸਦਵਾਨੀ ਦੇ ਦਾਦਾ ਜੀ ਸਨ, ਤੇ ਮਿੱਤਰ ਵੀ ਇੰਨੇ ਸਨ ਕਿ ਉਸ ਸਮੇਂ ਵਿੱਚ ਪੱਤਰਕਾਰੀ ਇੱਕ ਸੰਘਰਸ਼ ਸੀ। ਇਹ ਨਹੀਂ ਸੀ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਪੱਤਰਕਾਰ ਨੇ ਤੇ ਪੱਤਰਕਾਰੀ ਸ਼ੁਰੂ ਹੋ ਗਈ, ਇੱਕ ਬੜਾ ਸੰਘਰਸ਼ ਸੀ, ਬੜੀ ਉਹਦੇ 'ਚ ਲੜਾਈ ਝਗੜੇ, ਰੌਲੇ ਰੱਪੇ, ਉੱਧਰ ਹੋ ਗਿਆ, ਇੱਧਰ ਹੋ ਗਿਆ, ਸਾਰੇ ਚੱਲਦੇ ਸੀ। ਤੇ ਮੈਂ ਉਹਨਾਂ ਨਾਲ ਐਸਾ ਸੀ ਕਿ ਸਾਡੀ ਜੋੜੀ ਕਦੇ ਅੱਡ ਹੁੰਦੀ ਨਹੀਂ ਸੀ। ਮੈਂ ਹਮੇਸ਼ਾ ਉਹਨਾਂ ਨਾਲ ਖੜਦਾ ਸੀ, ਕਿਸੇ ਥਾਂ ਤੇ ਮਸਲਾ ਹੋਵੇ ਤਾਂ ਉਹਨਾਂ ਨਾਲ ਖੜਨਾ। ਉਹਨਾਂ ਵਿੱਚ ਸਮਾਜ ਸੇਵਾ ਦਾ ਫੁਰਨਾ ਰੱਬ ਨੇ ਦਿੱਤਾ ਹੋਇਆ ਸੀ, ਪਰਮਾਤਮਾ ਨੇ ਦਿੱਤਾ ਹੋਇਆ ਸੀ। ਕੋਈ ਵੀ ਸਮਾਜ ਸੇਵਾ ਦਾ ਕੰਮ ਹੋਵੇ ਤਾਂ ਤੀਰਥ ਦਾਸ ਸਦਵਾਨੀ ਨੂੰ ਚਾਅ ਚੜ੍ਹ ਜਾਂਦਾ ਸੀ ਕਿ ਮੈਂ ਇਹ ਸਮਾਜ ਸੇਵਾ ਦਾ ਕੰਮ ਕਰਾਂ। ਤੇ ਉਹ ਆਪਣੀ ਵਿਰਾਸਤ ਹੁਣ ਵਿਵੇਕ ਸਦਵਾਨੀ ਨੂੰ ਦੇ ਗਏ ਨੇ। ਉਹਨਾਂ ਦੇ ਅਫਸੋਸਨਾਕ ਅਕਾਲ ਚਲਾਣੇ ਪਿੱਛੋਂ ਵਿਵੇਕ ਸਦਵਾਨੀ ਨੇ ਬੜੀ ਚੰਗੀ ਤਰ੍ਹਾਂ ਨਾਲ ਉਹ ਸਮਾਜ ਸੇਵਾ ਜਿਹੜੀ ਹੈ ਉਹ ਸਾਂਭੀ ਹੋਈ ਹੈ। ਇਸ ਤੋਂ ਵੱਧ ਮਨੁੱਖਤਾ ਦੀ ਕੀ ਸੇਵਾ ਹੋ ਸਕਦੀ ਹੈ ਕਿ ਐਸਾ ਕੈਂਪ ਲਾਇਆ ਜਾਵੇ। ਸਾਰੀ ਮਨੁੱਖਤਾ ਅੱਜ ਦੁਖੀ ਹੈ ਬਿਮਾਰੀਆਂ ਤੋਂ, ਕਿਉਂਕਿ ਸਿਹਤ ਮੁਤੱਲਕ ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ ਤੇ ਸਿਹਤ ਬਾਰੇ ਕੋਈ ਸੋਚਦਾ ਹੀ ਨਹੀਂ। ਸਿਹਤ ਬਾਰੇ ਸੋਚਣ ਦਾ ਸਮਾਂ ਉਦੋਂ ਆਉਂਦਾ ਹੈ ਜਦੋਂ ਬਿਮਾਰੀ ਉਹਨਾਂ ਤੇ ਹਮਲਾ ਕਰਕੇ ਉਹਨੂੰ ਘੇਰ ਲੈਂਦੀ।
ਉਹ ਤੋਂ ਪਹਿਲਾਂ ਸਿਹਤ ਦਾ ਵਿਸ਼ਾ ਹੀ ਨਹੀਂ ਹੁੰਦਾ ਜਿਹੜਾ ਕੋਈ ਪੜ੍ਹੇ ਜਾਂ ਸੋਚੇ ਕਿ ਸਿਹਤ ਰੱਖਣੀ ਹੈ। ਤੇ ਫਿਰ ਡਾਕਟਰ ਚਾਹੀਦੇ ਹੈ, ਲੈਬੋਰਟਰੀਆਂ ਚਾਹੀਦੀਆਂ, ਟੈਸਟ ਚਾਹੀਦੇ ਹੈ, ਖੂਨਦਾਨ ਚਾਹੀਦੇ ਹੈ। ਇਸ ਲਈ ਵੀ 1% ਲੋਕ ਇਹ ਜਿਹੜੇ ਆਉਂਦੇ ਹੈ। ਹੁਣ ਤੁਸੀਂ ਕਹੋਗੇ ਕਿ ਇੰਨਾ ਵੱਡਾ ਇਕੱਠ ਹੈ, ਪਰ ਇਹ 1% ਤਾਂ ਹੋਇਆ ਨਾ ਸਾਰੇ ਬਰਨਾਲੇ ਜ਼ਿਲ੍ਹੇ ਦਾ, 1% ਤੋਂ ਬਹੁਤ ਘੱਟ ਹੈ। ਤੋ ਜਿਸ ਤਰ੍ਹਾਂ ਤੁਸੀਂ ਹਾਜ਼ਰ ਹੋਏ ਹੋ ਮਨੁੱਖਤਾ ਦੀ ਸੇਵਾ ਦੇ ਵਿੱਚ, ਬਹੁਤ ਘੱਟ ਜਿਹੜੇ ਨੇ ਇਨਸਾਨ ਇੱਧਰ ਬਾਰੇ ਸੋਚਦੇ ਹੈ ਤੇ ਇਹ ਸੇਵਾ ਦੇ ਵਿੱਚ ਆਉਂਦੇ ਹੈ। ਤੇ ਅੱਜ ਜਿਹੜਾ ਇਹ ਕੈਂਪ ਲੱਗਿਆ, ਮਨੁੱਖਤਾ ਦੀ ਬਹੁਤ ਵੱਡੀ ਸੇਵਾ ਹੈ। ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੈ ਕਿ ਮੇਰੇ ਪਰਮ ਮਿੱਤਰ ਸੱਚਖੰਡ ਵਾਸੀ ਬਾਬੂ ਤੀਰਥ ਦਾਸ ਸਧਵਾਨੀ ਦੇ ਪੋਤੇ ਵਿਵੇਕ ਸਧਵਾਨੀ ਆਪਣੇ ਦਾਦਾ ਜੀ ਦੀ ਜਿਹੜੀ ਵਿਰਾਸਤ ਹੈ ਉਸ ਨੂੰ ਅੱਗੇ ਚਲਾ ਰਹੇ ਨੇ ਤੇ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਇੱਥੇ ਜਿੰਨੇ ਹਾਜ਼ਰੀਨ ਨੇ ਉਹਨਾਂ ਨੂੰ ਵਧਾਈ ਦਿੰਦਾ ਹੋਇਆ, ਵਿਵੇਕ ਸਧਵਾਨੀ ਜੀ ਨੂੰ ਵਧਾਈ ਦਿੰਦਾ ਹੋਇਆ, ਸਾਰੇ ਕਲੱਬਾਂ ਦੇ ਅਹੁਦੇਦਾਰ ਤੇ ਮੈਂਬਰਾਂ ਨੂੰ ਵਧਾਈ ਦਿੰਦਾ ਹੋਇਆ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।